ਸੂਬਾ ਸਰਕਾਰ ਵੱਲੋਂ ਨਸ਼ੇ ਖਿਲਾਫ ਛੇੜੀ ਗਈ ਮੁਹਿੰਮ ਦੇ ਚਲਦੇ ਕਾਫੀ ਸਾਰੇ ਨਸ਼ਾ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਭੇਜੇ ਗਏ ਨੇ। ਕਈ ਸਾਰੇ ਨੌਜਵਾਨ ਜੋ ਕਿ ਨਸ਼ੇ ਦੀ ਦਲਦਲ 'ਚ ਫਸੇ ਹੋਏ ਸੀ, ਉਹਨਾਂ ਨੂੰ ਬਾਹਰ ਕੱਢਣ ਦੇ ਲਈ ਨਸ਼ਾ ਛੁਡਾਊ ਕੇਂਦਰ ਵਿਖੇ ਇਲਾਜ ਕਰਵਾਉਣ ਦੇ ਲਈ ਭਰਤੀ ਕਰਵਾਇਆ ਗਿਆ। ਅੱਜ ਵੀ ਕਈ ਥਾਵਾਂ ਤੇ ਅਜਿਹੇ ਹੀ ਨਸ਼ੇੜੀਆਂ ਵੱਲੋਂ ਨਸ਼ੇ ਕੀਤੇ ਜਾ ਰਹੇ ਨੇ। ਅਜਿਹਾ ਇੱਕ ਸਥਾਨ ਪਠਾਨਕੋਟ ਸ਼ਿਮਲਾ ਪਹਾੜੀ ਪਾਰਕ, ਜਿੱਥੇ ਲੋਕ ਸਵੇਰੇ ਸ਼ਾਮ ਸੈਰ ਕਰਨ ਦੇ ਲਈ ਜਾਂਦੇ ਨੇ ਤੇ ਬੱਚੇ ਉੱਥੇ ਖੇਡਣ ਦੇ ਲਈ ਜਾਂਦੇ ਨੇ, ਪਰ ਦਿਨ ਦਿਹਾੜੇ ਹੀ ਉੱਥੇ ਪਾਰਕ ਨੂੰ ਨਸ਼ੇੜੀਆਂ ਦਾ ਅੱਡਾ ਬਣਿਆ ਦਿਸ ਰਿਹਾ ਹੈ। ਇਸ ਸੰਬੰਧੀ ਜਦ ਸਾਡੀ ਟੀਮ ਨੇ ਇਸ ਜਗ੍ਹਾ ਦਾ ਦੌਰਾ ਕੀਤਾ ਤਾਂ ਪਾਰਕ ਨੇੜੇ ਨਸ਼ੇ ਦੀਆਂ ਖਾਲੀ ਸਰਿੰਜਾਂ ਪਾਈਆਂ ਗਈਆਂ। ਸਥਾਨਕ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਨਸ਼ੇੜੀਆਂ ਦਾ ਅੱਡਾ ਇਹ ਬੰਦ ਕਰਵਾਇਆ ਜਾਵੇ, ਅਸੀਂ ਆਪਣੇ ਆਪ ਨੂੰ ਅਣਸੁਰੱਖਿਅਤ ਮਹਿਸੂਸ ਕਰਦੇ ਹਾਂ।
ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਸਨਮਾਨਯੋਗ ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਜਿਹੜਾ ਐਲਾਨਿਆ ਤੇ ਉਹਦੀ ਇੰਪਲੀਮੈਂਟੇਸ਼ਨ ਪਠਾਨਕੋਟ ਜ਼ਿਲ੍ਹੇ ਦੇ ਆਪਣੇ ਸਨਮਾਨਯੋਗ ਐਸਐਸਪੀ ਸਾਹਿਬ ਦੇ ਨੇਤਰਤਵ ਵਿੱਚ ਪੁਲਿਸ ਕਰਦੀ ਪਈ ਹੈ ਤੇ ਇੱਕ ਅਭਿਆਨ ਤੇ ਛਿੜੇ ਦਾ, ਉਸ ਅਭਿਆਨ ਦੇ ਵਿੱਚ ਪਕੜੇ ਵੀ ਜਾ ਰਹੇ ਨੇ ਤੇ ਪਕੜਨ ਤੋਂ ਬਾਅਦ ਉਹਨਾਂ ਨੂੰ ਕੁਛ ਨੂੰ ਅੰਦਰ ਵੀ ਠੋਕਿਆ ਜਾ ਰਿਹਾ, ਕਿਸੇ ਨਾਲ ਕਾਉਂਸਲਿੰਗ ਵੀ ਹੋ ਰਹੀ ਹੈ, ਕਿਸੇ ਨੂੰ ਸਮਝਾਇਆ ਵੀ ਜਾ ਰਿਹਾ। ਔਰ ਜਿਹੜੇ ਯੁੱਧ ਦਾ ਮਤਲਬ ਹੁੰਦਾ ਕਿ ਯੁੱਧ ਜਿਹੜੇ ਛਿੜ ਗਿਆ ਤੇ ਹਰ ਪੱਖੋਂ ਅਸੀਂ ਜਿੱਤ ਜਾਵਾਂਗੇ, ਇੱਦਾਂ ਤੈਅ ਨਹੀਂ ਹੈ। ਯੁੱਧ ਦਾ ਮਤਲਬ ਹੁੰਦਾ ਯੁੱਧ ਲੜੇ ਕਰਨੇ ਹੋਣ ਤੇ ਯੁੱਧ ਦੀ ਜਿਹੜੀ ਅੰਤਤੋ ਗਤਵਾ ਜਿੱਤ ਉਹ ਬੜੀ ਦੇਰ ਬਾਅਦ ਹੁੰਦੀ ਹੈ। ਇਹਦੇ ਵਿੱਚ ਕਈ ਅਭਿਆਨ ਨੇ, ਕਈ ਚਲੇ ਕਰਦੇ ਨੇ। ਹੁਣ ਜਿਵੇਂ ਸ਼ਿਮਲਾ ਪਹਾੜੀ ਹੈ, ਸ਼ਿਮਲਾ ਪਹਾੜੀ ਦੇ ਉੱਪਰ ਨਿਸ਼ਚਿਤ ਤੌਰ 'ਤੇ ਜਿਹੜਾ ਨਸ਼ਈ ਬੰਦਾ, ਦੇਖੋ ਪਹਿਲਾਂ ਨਸ਼ੇ ਹੁੰਦੇ ਸੀ ਭੰਗ ਦੇ, ਅਫੀਮ ਦੇ, ਕੋਈ ਬੜਾ ਵੱਡਾ ਭੰਗੀ ਹੋ ਗਿਆ, ਕੋਈ ਅਫੀਮੀ ਹੋ ਗਿਆ, ਕੋਈ ਪੋਸਤੀ ਹੋ ਗਿਆ, ਇੱਦਾਂ ਦੇ ਨਸ਼ੇ ਹੁੰਦੇ ਸੀ, ਬੀੜੀ ਦੇ ਹੋ ਗਏ, ਸਿਗਰਟ ਦੇ ਹੋ ਗਏ। ਹੁਣ ਨਸ਼ੇ ਸਿੱਧੇ ਚਿੱਟੇ ਦੇ ਜਾ ਰਹੇ ਨੇ। ਚਿੱਟੇ ਦਾ ਨਸ਼ਈ ਬੰਦਾ ਆਪਣੀ ਮਾਂ ਨੂੰ ਨਹੀਂ ਛੱਡਦਾ, ਆਪਣੀ ਭੈਣ ਨੂੰ ਨਹੀਂ ਛੱਡਦਾ, ਆਪਣੇ ਪਿਓ ਨੂੰ ਮਾਰ ਛੱਡਦਾ, ਤੇ ਉਹਨੂੰ ਬਾਕੀ ਨੇ ਡਰਨਾ ਨਹੀਂ ਉਹਦੇ ਤੋਂ। ਉਹ ਬੰਦੇ ਨੇ ਆਪਣੀ ਤੰਦਰੁਸਤੀ ਦੀ ਸੈਰ ਕਰਨ ਜਾਣਾ, ਆਪਣੇ ਆਪ ਨੂੰ ਮਾਰ ਕੁੱਟ ਖਾਣ ਵਾਸਤੇ ਥੋੜ੍ਹਾ ਜਾਣਾ ਵਾ। ਉੱਥੇ ਮੰਦਰ ਦਾ ਪੁਜਾਰੀ ਡਰਿਆ ਪਿਆ ਵਾ ਉੱਥੇ, ਉਹ ਨਹੀਂ ਉੱਥੇ ਬਹਿੰਦੇ। ਉਹ ਕਦੀ ਨਾਗ ਅੰਦਰੋਂ ਚੁੱਕੋ ਜਾਂਦੇ ਆ, ਕਦੀ ਮੂਰਤੀ ਅੰਦਰੋਂ ਚੁੱਕੋ ਜਾਂਦੀ ਹੈ, ਕਿਉਂਕਿ ਨਸ਼ੇ 'ਚ ਇੱਕ ਵਿਅਕਤੀ ਜੋ ਕਰ ਰਿਹਾ ਉਹ ਆਪਣੀ ਸੂਝ-ਬੂਝ ਨਾਲ, ਵਿਵੇਕ ਨਾਲ ਨਹੀਂ ਕਰ ਰਿਹਾ, ਉਹ ਨਸ਼ੇ ਦੇ ਅਧੀਨ ਕਰ ਰਿਹਾ। ਔਰ ਇਸ ਨਸ਼ੇ ਨੂੰ ਤੋੜਨ ਵਾਸਤੇ ਮੇਰੀ ਇਹ ਬੇਨਤੀ ਪੁਲਿਸ ਪ੍ਰਸ਼ਾਸਨ ਅੱਗੇ ਹੈ ਕਿ ਕਿਰਪਾ ਕਰਕੇ ਉੱਥੇ ਜਾ ਕੇ ਵੀ ਇੱਕ ਰੇਡ ਪਾਓ, ਕਿਉਂਕਿ ਪਾਰਕਾਂ ਜਿਹੜੀਆਂ ਬਣੀ ਦੀਆਂ ਇਹ ਸਾਡੀਆਂ ਪਠਾਨਕੋਟ ਦੀਆਂ ਇੱਕ ਐਸੈਟ ਨੇ।
ਤੇ ਇਹਨਾਂ ਐਸਟਾਂ ਦਾ ਇੱਕ ਧਿਆਨ ਰੱਖੋ ਤਾਂ ਕਿ ਇੱਥੇ ਇੰਜ ਦਾ ਮਾਹੌਲ ਨਾ ਬਣੇ ਕਿ ਵੀ ਨਾਗਰਿਕ ਜਾਣ ਤੇ ਨਾਗਰਿਕਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਆਵੇ। ਇਹਦਾ ਧਿਆਨ ਪ੍ਰਸ਼ਾਸਨ ਰੱਖੇ, ਪੁਲਿਸ ਪ੍ਰਸ਼ਾਸਨ। ਤੇ ਨਸ਼ੇ ਦੀ ਜਿੱਥੋਂ ਗੱਲ ਆ, ਪਹਿਲਾਂ ਕਦੀ ਸੁਣਦੇ ਹੁੰਦੇ ਸੀ ਨਸ਼ਾ ਉਹ ਪੁਰਾਣੇ ਸ਼ਹਿਰ 'ਚ, ਦੂਜੇ ਸ਼ਹਿਰ 'ਚ, ਦੂਜੇ ਜ਼ਿਲ੍ਹੇ 'ਚ ਨਸ਼ਾ, ਦੂਜੇ ਪਿੰਡ 'ਚ ਨਸ਼ਾ, ਦੂਜੇ ਮੁਹੱਲੇ 'ਚ ਨਸ਼ਾ। ਹੁਣ ਤੇ ਆਪਣੇ ਗੁਆਂਢ 'ਚ ਨਸ਼ਾ ਆ ਗਿਆ ਦਾ, ਗੁਆਂਢ ਦਾ ਮੁੰਡਾ ਨਸ਼ੇ। ਆਪਣੇ ਆਪ ਨੂੰ ਬਚਾਉਣਾ ਕਿੱਦਾਂ, ਆਪਣੇ ਬੱਚੇ ਬਚਾਉਣੇ ਕਿੱਦਾਂ? ਇਸ ਲਈ ਇਸ ਅਭਿਆਨ ਦੇ ਨਾਲ ਜੁੜਨਾ ਹੀ ਪੈਣਾ। ਜਿੱਥੇ ਕਿ ਦੇਖੋ, ਪੁਲਿਸ ਤਾਂ ਕੋਈ ਜਾਣੀ ਜਾਣ ਹੈ ਨਹੀਂ, ਭਵਿੱਖ ਵਕਤਾ ਹੈ ਨਹੀਂ, ਉਹਨਾਂ ਕੋਲ ਕਿਸੇ ਦੀ ਜਨਮ ਪੱਤਰੀ ਤੇ ਹੈ ਨਹੀਂ ਜਾ ਕੇ ਉਹਨਾਂ ਨੇ ਉਹਦੇ ਗ੍ਰਹਿ ਨਕਸ਼ਤਰ ਵੇਖ ਕੇ ਤੇ ਲੱਭ ਲੈਣਾ ਕਿ ਵੀ ਇਹ ਬੰਦਾ ਇੱਥੇ ਹੈ। ਅਸੀਂ ਸਾਰੇ ਹੀ ਰਲ ਕੇ ਪੁਲਿਸ ਦਾ ਸਹਿਯੋਗੀ ਬਣਾਂਗੇ, ਪੁਲਿਸ ਨੂੰ ਜਾ ਕੇ ਰਿਪੋਰਟ ਕਰਾਂਗੇ ਕਿ ਭਾਜੀ, ਉਸ ਜਗ੍ਹਾ ਜ਼ਿਆਦਾ ਨਸ਼ੇ ਦਾ ਵਿਕਦਾ ਪਿਆ ਜੀ, ਉੱਥੇ ਸੇਵਨ ਹੁੰਦਾ ਪਿਆ ਜੀ, ਉੱਥੋਂ ਬਚਾਓ, ਉੱਥੋਂ ਰੋਕੋ। ਤੇ ਪੁਲਿਸ ਉਸ ਤੋਂ ਬਾਅਦ ਨਾ ਕਾਰਵਾਈ ਕਰੇ ਤੇ ਅਸੀਂ ਉਸ ਨੂੰ ਪੁੱਛ ਸਕਨੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਇਨਫਾਰਮ ਕਰਨਾ ਜ਼ਰੂਰੀ ਹੈ। ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਐਕਟਿਵ ਹੋ ਕੇ ਪਠਾਨਕੋਟ ਦੀ ਜਿਹੜੀ ਸੁੰਦਰਤਾ, ਇਹਦੇ ਤੇ ਕੋਈ ਗ੍ਰਹਿਣ ਨਾ ਲੱਗੇ, ਇਹਦੀ ਵੀ ਚਿੰਤਾ ਕਰੋ।
ਦੇਖੋ, ਇਹਦੇ ਵਿੱਚ ਕਮੀ ਪ੍ਰਸ਼ਾਸਨ ਦੀ ਇਕੱਲੀ ਨਹੀਂ ਹੈ, ਜਿਹੜੇ ਉੱਥੇ ਸੈਰ ਕਰਨ ਜਾਂਦੇ ਉਹਨਾਂ ਦੀ ਵੀ ਕਮੀ ਹੈ। ਅਗਰ ਉਹਨਾਂ ਨੂੰ ਕੁਛ ਉੱਥੇ ਮਾੜੀ ਅਣਸੁਖਾਵੀਂ ਘਟਨਾ ਨਜ਼ਰ ਆਉਂਦੀ ਹੈ, ਸਰਿੰਜਾਂ ਨਜ਼ਰ ਆਉਂਦੀਆਂ, ਉਹ ਕਿਉਂ ਨਹੀਂ ਇਨਫੋਰਮ ਕਰਦੇ ਆਪਣੇ ਨਾਲ ਦੇ ਚੌਂਕੀ ਨੂੰ? ਕਿਉਂ ਨਹੀਂ ਹੈਲਪਲਾਈਨ ਨੰਬਰ ਦਿੱਤੇ ਗਏ, ਉੱਥੇ ਕਾਲ ਕਰਦੇ ਆ? ਨਹੀਂ ਯਾਦ ਹੈ, 112 ਨੰਬਰ ਤੇ ਸਾਰਿਆਂ ਨੂੰ ਯਾਦ ਹੈ। 112 ਨੰਬਰ 'ਤੇ ਕਾਲ ਕਰਕੇ ਦੱਸਣ ਵੀ ਇਸ ਵੇਲੇ ਉੱਥੇ ਜਮਾਵੜਾ ਬੈਠਾ, ਜਿਹੜੇ ਨਸ਼ੇ ਕਰ ਰਿਹਾ ਬੱਚੇ, ਤੇ ਉੱਥੇ ਪੁਲਿਸ ਆਏਗੀ। ਉਹਨਾਂ ਨੂੰ ਜਿਹੜੇ ਠੀਕ ਹੋਣ ਵਾਲੇ ਹੋਣਗੇ, ਨਸ਼ਾ ਛੁਡਾਊ ਕੇਂਦਰ 'ਚ ਐਡਮਿਟ ਕਰਦੇ ਅੱਜ ਕੱਲ੍ਹ, ਬਾਕੀ ਅੰਦਰ ਕਰਦੇ ਜਿਹੜੇ ਨਸ਼ਾ ਵੇਚਦੇ ਆ। ਤੇ ਯੁੱਧ ਚੱਲ ਰਿਹਾ, ਯੁੱਧ ਜਿੱਦਾਂ ਚੇਅਰਮੈਨ ਸਾਹਿਬ ਨੇ ਦੱਸਿਆ, ਯੁੱਧ ਤੇ ਸਾਰਿਆਂ ਨੂੰ ਪਾਰਟੀਸਪੇਟ ਕਰਨਾ ਪੈਣਾ। ਯੁੱਧ 'ਚ ਅਗਰ ਇੱਕ ਬੰਦਾ ਵੀ ਨਹੀਂ ਵਿੱਚ ਹਿੱਸੇਦਾਰੀ ਪਾਏਗਾ, ਯੁੱਧ ਕਾਮਯਾਬ ਨਹੀਂ ਹੋਏਗਾ। ਪੁਲਿਸ ਪ੍ਰਸ਼ਾਸਨ ਅੱਛਾ ਕੰਮ ਕਰ ਰਹੀ ਹੈ, ਰੋਜ਼ ਹੀ ਨਸ਼ਾ ਫੜੋ ਰਿਹਾ, ਰੋਜ਼ ਹੀ ਨਸ਼ੇੜੀ ਫੜੋ ਰਿਹਾ ਔਰ ਜਿਨ੍ਹਾਂ ਨੇ ਨਸ਼ੇ ਦੇ ਪੈਸਿਆਂ ਨਾਲ ਘਰ-ਬਾਰ ਬਣਾਇਆ, ਉਹ ਤੋੜੇ ਵੀ ਜਾ ਰਹੇ ਆ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਇੱਕ ਵਾਰੀ ਅਪੀਲ ਕਰਾਂਗਾ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਜਿੱਦਾਂ ਸੈਰ ਕਰਨ ਵਾਲੀ ਜਗ੍ਹਾ, ਲੇਡੀਜ਼ ਵੀ ਜਾਂਦੀਆਂ ਉੱਥੇ, ਬੱਚੀਆਂ ਵੀ ਜਾਂਦੀਆਂ, ਸੈਰ ਕਰਨ ਵਾਲੀ ਹੈ ਥੋੜ੍ਹੀਆਂ ਹੀ ਜਗ੍ਹਾ ਸਾਡੇ ਸ਼ਹਿਰ 'ਚ, ਐਨਵਾਇਰਮੈਂਟਲ ਪਾਰਕ ਹੈ, ਧਰੁਵ ਪਾਰਕ ਹੈ, ਸ਼ਿਮਲਾ ਪਹਾੜੀ ਹੈ, ਇਹ ਜਿਹੜੀਆਂ ਜਗ੍ਹਾ ਹੈ ਇੱਥੇ ਰੈਗੂਲਰ ਗਸ਼ਤ ਹੋਣੀ ਚਾਹੀਦੀ ਹੈ। ਕਮ ਸੇ ਕਮ ਪੀਸੀਆਰ ਸਵੇਰੇ, ਦੁਪਹਿਰੇ, ਸ਼ਾਮ ਗਸ਼ਤ ਕਰੇਗੀ, ਇੱਥੇ ਕੋਈ ਇਹੋ ਜਿਹੀ ਮਾੜੀ ਘਟਨਾ ਨਾ ਹੋ ਪਾਏ, ਤਾਂ ਜੋ ਜਿਹੜੀ ਜਨਤਾ ਸੈਰ ਕਰਦੀ ਹੈ ਉਹਨਾਂ ਨੂੰ ਕੋਈ ਕਸ਼ਟ ਨਾ ਹੋਵੇ।